ਅੱਜ ਇੱਕ ਵਾਰ ਫਿਰ ਬਟਾਲੇ ਦੀ ਇਤਿਹਾਸਕ ਧਰਤੀ ਤੇ ਸਾਨਾਬੱਤੇ ਧਰਤੀ ਤੇ ਆਣ ਦਾ ਮੌਕਾ ਮਿਲਿਆ ਸੋ ਮਾਝੂਬ ਮੁੱਖ ਮੰਤਰੀ ਸਰਦਾਰ ਭਗਵੰਤ ਸਨਮਾਨਜੀ ਦੀ ਸਰਕਾਰ ਵੱਲੋਂ ਪੰਜਾਬ ਦੇ ਅੰਦਰ ਜਿੱਥੇ ਵੱਖ-ਵੱਖ ਸਾਇਰ ਦਾ ਵੱਡੇ ਕੰਮ ਕੀਤੇ ਜਾ ਰਹੇ ਨੇ ਆਪਣੇ ਇਤਿਹਾਸਕ ਤੇ ਵਿਗਿਆਨਕ ਫੈਸਲੇ ਪਿਆਰ ਦੇ ਲੋਕਾਂ ਦੇ ਬੱਚ ਲੈ ਜਾ ਰਹੇ ਆ ਉਦੇ ਨਾਲ ਦੇ ਨਾਲ ਜਿਹੜਾ ਜੰਗਲਾਤ ਵਿਭਾਗ ਹੈ ਜੰਗਲਾਤ ਵਿਭਾਗ ਵੱਲੋਂ ਅੱਜ ਦੇ ਦਿਨ ਦੇ ਉੱਤੇ ਕਿਉਂਕਿ ਅੱਜ ਪੰਜਾਬ ਦੇ ਮਹਾਨ ਕਵੀ ਸ਼ੇਖ ਕੁਮਾਰ ਵਟਾਲਵੀ ਜੀ ਦਾ ਨਾਨਾ ਨਾ ਬਰਥਡੇ ਆ ਸੋਹਰਾ ਦੇ ਜਨਮ ਦਿਨ ਦੇ ਉੱਤੇ ਅਸੀਂ ਪੰਜਾਬ ਦੇ ਅੰਦਰ ਵਾਤਾਵਰਣ ਦੀ ਸੁਰੱਖਿਆ ਤੇ ਰੁੱਖਾਂ ਦੀ ਮਹੱਤਤਾ ਇਸ ਥੀਮ ਨੂੰ ਲੈ ਕੇ ਇੱਕ ਮਹੀਨਾ ਭਰ ਚੱਲਣ ਵਾਲੇ ਆ ਪਾਸ਼ਾਨਾ ਤੇ ਕਪਤਾ ਮੁਕਾਬਲਿਆਂ ਦਾ ਆਰੰਭ ਕੀਤਾ ਸੋ ਅੱਜ ਬਟਾਲੇ ਦੀ ਇਸ ਧਰਤੀ ਤੋਂ ਜਿੱਥੇ ਸ਼ੇਖਮਰ ਬਟਾਲਵੀ ਜੀ ਦਾ ਜਨਮ ਹੋਇਆ ਵੈਸੇ ਕਈ ਪੱਖਾਂ ਤੋਂ ਬਟਾਲਾ ਬੜਾ ਇਤਿਹਾਸਕ ਆ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵੀ ਬੜਾ ਏਮੋਸ਼ਨਲ ਨਾਤਾ ਇਸ ਸ਼ਹਿਰ ਦੇ ਨਾਲ ਆ ਬੰਦਰ ਸਾਹਿਬ ਦੇ ਨਾਲ ਸੋ ਸ਼ੇਖਮਰ ਬਟਾਲਵੀ ਜੀ ਦੇ 90 ਵਰਥੇ ਦੇ ਉੱਤੇ ਅੱਜ ਇੱਕ ਬੜਾ ਖੂਬਸੂਰਤ ਜਿਹੜਾ ਈਵੈਂਟ ਕੀਤਾ ਸੋ ਮੈਂ ਸਾਰੇ ਪ੍ਰਬੰਧਕਾਂ ਦਾ ਆਮ ਆਦਮੀ ਪਾਰਟੀ ਦੇ ਸਾਰੇ ਸਥਾਨਕ ਲੀਡਰਸ਼ਿਪ ਦਾ ਸਾਰੇ ਚੇਅਰਮੈਨ ਸਹਿਵਾ ਦਾ ਡਿਪਟੀ ਕਮਿਸ਼ਨਰ ਗੁਰਦਾਸਪੁਰ ਦੇ ਸਾਰੇ ਇੰਸਾਫਦਾਰੀਆਂ ਦਾ ਉਹਨਾਂ ਨੂੰ ਐਪਰੀਸ਼ੀਏਟ ਕਰਦਾ ਕਿ ਉਹਨੇ ਬੜਾ ਬਹੁਤ ਸ਼ਾਨਦਾਰ ਪ੍ਰੋਗਰਾਮ ਆਰਗੇਨਾਈਜ਼ ਕਰਾਇਆ ਜਿਵੇਂ ਅਸੀਂ ਜਾਣੇ ਆ ਕਿ ਜਿਹੜੀਆਂ ਵਾਤਾਵਰਣ ਦੇ ਅੰਦਰ ਚੇਂਜਸ ਆ ਰਹੀਆਂ ਨੇ ਸਾਰੀ ਦੁਨੀਆ ਦੇ ਵਿੱਚ ਪੰਜਾਬ ਵੀ ਉਹਦੇ ਤੋਂ ਵੱਖਰਾ ਨਹੀਂ ਰਹਿ ਸਕਦਾ ਸਾਡੇ ਜੀਵਨ ਦੇ ਉੱਤੇ ਸਾਡੇ ਫਸਲਾਂ ਦੇ ਉੱਤੇ ਅਕਸਰ ਇਹ ਦੁੱਤੇ ਵੱਡਾ ਹਾਸਲ ਪੈ ਰਿਹਾ ਸੋ ਉਸ ਵਾਤਾਵਰਨ ਚੇਂਜ ਦੇ ਲਈ ਜਿੱਥੇ ਵਿਗਿਆਨੀ ਲੋਕ ਕੰਮ ਕਰ ਰਹੇ ਆ ਨਵੀਆਂ ਬੋਝਾ ਬੋਝ ਰਿਹਾ ਉਥੇ ਜੰਗਲਾਤ ਵਿਭਾਗ ਦੇ ਵੱਲੋਂ ਪੰਜਾਬ ਦੇ ਅੰਦਰ ਗੁਰੂ ਸਿਧਗੁਰੂ ਦੇਗਵਾਦਰ ਜੀ ਦਾ 350ਵਾਂ ਸ਼ਹੀਦੀ ਦਿਹਾੜਾ ਵੀ ਆ ਰਿਹਾ ਸੋ ਉਹਨੂੰ ਧਿਆਨ ਚ ਰੱਖਦੇ ਆ ਉਹਨੂੰ ਸਮਰਪਤ ਹਰ ਜ਼ਿਲ੍ਹੇ ਦੇ ਵਿੱਚ 3.5 ਲੱਖ ਬੂਟੇ ਪੰਜਾਬ ਚ ਲਾਇਆ ਜਾ ਰਿਹਾ ਹੈ ਕਿ ਸੋ ਕਰੋੜਾ ਬੂਟੇ ਜਿਹੜੇ ਆ ਪੰਜਾਬ ਦੀ ਸਰਜਮੀ ਚ ਲਾਇਆ ਜਾਣਗੇ ਸੋ ਅੱਜ ਇਹ 1 ਮਹੀਨਾ ਪਰ ਹਫਤਾ ਦੇ ਪਾਸੋਂ ਮੁਕਾਬਲੇ ਚੱਲਣਗੇ ਔਰ ਇਹਨਾਂ ਮੁਕਾਬਲਿਆਂ ਦੇ ਵਿੱਚ ਜਿਹੜੇ ਵਜ਼ੇਤਾ ਹੋਣਗੇ ਬੱਚੇ ਚਾਹੇ ਉਹ ਪ੍ਰਾਇਮਰੀ ਦੇ ਆ ਚਾਹੇ ਮਿਡਲ ਦੇ ਆ ਸਕੈਂਡਰੀ ਦੇ ਜਾਂ ਕਾਲਜ ਪੱਧਰ ਦੇ ਉਹਨਾਂ ਨੂੰ ਨਗਦੀ ਇਨਾਮ ਵੀ ਜਿਹੜੇ ਆ ਮਾਨਯੋਗ ਮੁੱਖ ਮੰਤਰੀ ਜੀ ਵੱਲੋਂ ਦਵਾਮਾ ਕਿ ਤੇ ਅਸੀਂ ਜਾਣਦੇ ਆ ਕਿ ਪੰਜਾਬ ਦੀ ਆਉਣ ਵਾਲੀ ਜਿਹੜੀ ਸਾਡੀ ਪੀੜ੍ਹੀ ਹੈ ਜਿਹੜੀ ਸਕੂਲਾਂ ਕਾਲਜਾਂ ਦੇ ਵਿੱਚ ਐਜੂਕੇਸ਼ਨ ਲੈ ਰਹੀ ਹੈ ਪੜ ਰਹੀ ਆ ਉਹਨੂੰ ਰੁੱਖਾਂ ਨਾਲ ਜੋੜਿਆ ਜਾਵੇ ਔਰ ਵਾਤਾਵਰਨ ਨਾਲ ਜੋੜਿਆ ਜਾਵੇ ਤਾਂ ਜੋ ਪਵਿੱਖ ਦੀ ਪੀੜ੍ਹੀ ਨੂੰ ਜਿਹੜਾ ਉਹਦੇ ਅੰਦਰ ਇੱਕ ਮੋਹ ਇੱਕ ਸਨੇਹ ਜਾਕੇ ਸੋ ਇਹਦੇ ਲਈ ਅੱਜ ਜਿਹੜਾ ਇਹ ਫੰਕਸ਼ਨ ਮੁਕਾਇਆ ਤੇ ਮੁਕਾਬਲੇ ਇੱਕ ਮਹੀਨਾ ਕਰਵਾਏ ਜਾਣਗੇ ਈਸ਼ਵਰ ਕੁਮਾਰ ਬਟਾਲਵੀ ਦੇ ਜਨਮ ਦਿਨ ਨੂੰ ਸਮਰਪਿਤ ਹੈ ਹਾਂ ਬਿਲਕੁਲ ਕਿ ਤੁਸੀਂ ਦੇਖਿਆ ਹੀ ਹੈ ਉਹਨਾਂ ਦੇ ਜਨਮ ਦਿਨ ਤੋਂ ਜਿਹੜੀ ਆ ਸ਼ੁਰੂਆਤ ਕਰ ਰਹੇ ਆ ਤੇ ਸੇਵ ਕੁਮਾਰ ਬਟਾਲਵੀ ਦੇ ਜਨਮ ਦਿਨ ਨੂੰ ਸਮਰਪਿਤ ਹੈ ਸੋ ਇਹ ਫਸਲ ਕਰ ਰਹੇ ਆ ਪਾਜੀ ਆਪਣਾ ਨਾਮ ਦੱਸੋ ਹਾਂ ਮੇਰਾ ਨਾਮ ਛਨਪ੍ਰੀਤ ਸਿੰਘ ਸਰ ਇਹ ਫਸਲ ਕਰ ਰਹੇ ਜਿਹਨੇ ਜ ਤੁਸੀਂ ਇੱਥੇ ਆਏ ਹੋ ਕਿਸ ਵਾਸਤੇ ਮੈਂ ਐਕਚੁਅਲੀ ਆਪਣਾ ਗਜ਼ਲ ਆ ਰਹੀ ਮੇਰੀ ਸ਼ਿਵਕਮਾਰ ਬਟਾਲਵੀ ਦੀ ਉਹਨੂੰ ਪ੍ਰਮੋਟ ਕਰਨਾ ਆਇਆ ਸੀ ਸਰ ਉਹ ਕਿਹੜੀ ਗਜ਼ਲ ਹੈ ਤੇ ਅੱਜ ਕਿੰਨੇ ਸੁਣਾਣਾ ਹੈ ਸਭ ਨੂੰ ਹਾਂਜੀ ਹਾਂਜੀ ਜ਼ਰੂਰ ਜੀ ਜ਼ਰੂਰ ਮੈਨੂੰ ਤੇਰਾ ਸ਼ਬਾਬ ਲੈ ਬੈਠਾ ਰੰਗ ਗੋਰਾ ਗੁਲਾਬ ਲਾ ਬੈਠਾ ਮੈਨੂੰ ਤੇਰਾ ਸ਼ਬਾਬ ਲੈ ਬੈਠਾ Shiv nu ek gamkt hai ਪਰੋਸਾਸੀ ਇਹ ਸੋਹਰਾ ਜਵਾਬ ਲੈ ਬੈਠਾ ਰੰਗ ਗੋਰਾ ਗੁਲਾਬ ਲੈ ਬੈਠਾ ਮੈਨੂੰ ਤੇਰਾ ਸ਼ਬਾਬ ਲੈ ਬੈਠਾ ਧਨਵਾਦ ਜਿਹੜਾ ਦਿਨ ਹੀ ਕਿਹਾ ਤੁਸੀਂ 85th ਵਰਸਿਟੀ ਨੂੰ ਲੈ ਕੇ ਸਟੇਟ ਲੈਵਲ ਦਾ ਅਪਸ਼ੂਰ ਹੋਇਆ ਹੈ ਜੀ ਸ਼ਿਪ ਮਰ ਬਟਾਲਵੀ ਜਿਹੜੇ ਮਰਹੂਮ ਮੇਰੇ ਚਾਚਾ ਜੀ ਸਨ ਅੱਜ ਉਹਨਾਂ ਦੀ 99ਵੀਂ ਜਨਮ ਦਿਵਸ ਹੈ ਮਨਾਇਆ ਗਿਆ ਪੰਜਾਬ ਸਟੇਟ ਲੈਵਲ ਤੇ ਬੜੇ ਮਾਨ ਦੀ ਗੱਲ ਹੈ ਬੜੇ ਫਖਰ ਦੀ ਗੱਲ ਹੈ ਬਹੁਤ ਅੱਛਾ ਲੱਗਾ ਔਰ ਬਟਾਲਵੀ ਸਾਹਿਬ ਨੂੰ ਜੋ ਸਰਕਾਰ ਨੇ ਵੀ ਕਾਫੀ ਮਾਨ ਦਿੱਤਾ ਮੈਂ ਇਹ ਜ਼ਰੂਰ ਕਰਨ ਨਾਲ ਜੁੜਾਂਗਾ ਕਿਉਂਕਿ ਦੂਸਰੀ ਵਾਰ ਉਹਨਾਂ ਨੇ ਇਸ ਪੱਤਰ ਦਾ ਫੰਕਸ਼ਨ ਕਰਵਾ ਦਿੱਤਾ ਹੈ ਔਰ ਬੜਾ ਅੱਛਾ ਲੱਗਾ ਅੱਜ ਉਹਨਾਂ ਨੇ ਸਾਨੂੰ ਇਸ ਬੜੇ ਵੱਡੇ ਮੌਕੇ ਤੇ ਸਾਨੂੰ ਇਨਵਾਈਟ ਕੀਤਾ ਬੁਲਾਇਆ ਔਰ ਪੂਰਾ ਸਨਮਾਨ ਸਾਨੂੰ ਮਿਲਿਆ ਇਹ ਸਾਡੇ ਲਈ ਬੜੀ ਫਖਰ ਦੀ ਗੱਲ ਹੈ ਔਰ ਇਸੇ ਤਰ੍ਹਾਂ ਅਸੀਂ ਚਾਹਾਂਗੇ ਬੀ ਬਟਾਲਵੀ ਸਾਹਿਬ ਨੂੰ ਉਹਨਾਂ ਦੇ ਸ਼ਹਿਰ ਦੇ ਵਿੱਚ ਜਿੱਥੇ ਉਹਨਾਂ ਦਾ ਜੱਦੀ ਘਰ ਹੈ ਜਿੱਥੇ ਅੱਜ ਮੈਂ ਰਹਿ ਰਿਹਾ ਹਾਂ ਔਰ ਕਿ ਇਹ ਹੀ ਚਾਹੁੰਦੇ ਕਿ ਉਹਨਾਂ ਨੇ ਇਸੇ ਤਰ੍ਹਾਂ ਹੀ ਉਹਨਾਂ ਨੂੰ ਇਹ ਮਾਣ ਬਖਸ਼ਣਾ ਚਾਹੀਦਾ ਹੈ